ਖੇਡਾਂ ਦਾ ਕਰਕੇ ਦੂਰ ਰਹਿੰਦੇ ਬੱਚੇ ਨੂੰ।
ਇਹ ਹੈ ਜੀ, ਨਸ਼ੇ ਪੱਤੇ 'ਚੋਂ ਬਚਣਗੇ ਜੇ ਹੁਣ ਤੋਂ ਇਹਨਾਂ ਨੂੰ ਸੂਝ-ਬੂਝ ਆਊਗੀ ਤਾਂ ਫਿਰ ਅੱਗੇ ਜਾਣਗੇ ਜੀ।
ਹਾਂਜੀ, ਇਹ ਬੱਚੇ ਇੱਥੇ ਕਾਫੀ ਟਾਈਮ ਤੋਂ ਖੇਡ ਰਹੇ ਆ ਜੀ ਤੇ ਹੁਣ ਆਪਣੇ ਜਨਮ ਦਿਨ ਇਹ ਵੀ ਸੈਲੀਬ੍ਰੇਟ ਕਰ ਰਹੇ ਆ, ਜਾਂ ਪਿੰਡ ਦੇ ਵਿੱਚੋਂ ਵੀ ਜਿਹੜੇ ਲੋਕ ਆ ਉਹ ਵੀ ਆਪਦੇ ਬੱਚਿਆਂ ਨੂੰ ਇੱਥੇ ਲੈ ਕੇ ਆਉਂਦੇ ਆ।
ਅੱਜ ਕੱਲ੍ਹ ਤਕਰੀਬਨ ਦੇਖਿਆ ਜਾਂਦਾ ਵੀ ਮਾਂ ਪਿਓ ਦਾ ਬਿਲਕੁਲ ਵੀ ਧਿਆਨ ਨਹੀਂ ਹੈਗਾ ਬੱਚਿਆਂ ਤੇ। ਕੱਲੀ ਫਿਕਰ ਕਰਦੇ ਆ ਜਵਾਕਾਂ ਦੀ, ਪਰ ਗਾਈਡਨੈਸ ਕਿਸੇ ਨੂੰ ਨਹੀਂ।
ਫਿਕਰ ਕਰਦੇ। ਸਹੀ ਗੱਲ।
ਦੱਸਦਾ ਕੋਈ ਨਹੀਂ ਆਪਦੇ ਬੱਚਿਆਂ ਨੂੰ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਦਰਸ਼ਕੋ, ਇਹ ਪਿੰਡ ਬੰਗੀ ਦੀਪਾ ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋ ਗਰਾਊਂਡ ਤੇ ਗਰਾਊਂਡ ਨਾਲ ਜੁੜੇ ਹੋਏ ਬੱਚੇ, 1 ਤੋਂ ਲੈ ਕੇ 100 ਤੱਕ ਦਾ ਕਾਫਲਾ ਬਣਿਆ। ਇਹ ਛੋਟੇ ਬੱਚੇ ਡੇਲੀ ਐਕਸਰਸਾਈਜ਼ ਕਰਨ ਆਉਂਦੇ ਆ। ਤੇ ਜਿਵੇਂ ਅੱਜ ਪਹਿਲਾਂ ਲਾਈਵ ਦੇ ਵਿੱਚ ਤੁਸੀਂ ਦੇਖਿਆ ਹੋਊ, ਜਿਹੜਾ ਕ੍ਰਿਕਟ ਦਾ 2 ਦਿਨਾਂ ਦੀ ਲੀਗ ਚੱਲ ਰਹੀ ਸੀ, ਤੇ ਇਹ ਸ਼ਾਮ ਦਾ ਟਾਈਮ ਅੱਜ ਇੱਕ ਹੋਰ ਜਨਮ ਦਿਨ ਸੈਲੀਬ੍ਰੇਟ ਕੀਤਾ ਜਾ ਰਿਹਾ। ਤੇ ਜਿਹੜੇ ਇਹਨਾਂ ਦੇ ਕਬੱਡੀ ਕੋਚ ਨੇ ਗਗਨ, ਉਹਨਾਂ ਨਾਲ ਗੱਲ ਕਰਾਂਗੇ। ਤੇ ਫੌਜੀ ਫਿਜ਼ੀਕਲ ਟ੍ਰੇਨਿੰਗ ਦੇ ਨਾਮ ਤੇ ਇੱਥੇ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਜ਼ਿਆਦਾ ਡਿਟੇਲ ਲਈ ਤੁਸੀਂ ਪਿਛਲੀਆਂ ਵੀਡੀਓ ਦੇਖ ਸਕਦੇ ਹੋ। ਤੇ ਅੱਜ ਜਿਹੜੇ ਬੱਚੇ ਦਾ ਜਨਮ ਦਿਨ ਮਨਾਇਆ ਜਾ ਰਿਹਾ, ਇਹਨਾਂ ਦੇ ਬੱਚਿਆਂ ਦੇ ਨਾਲ ਤੇ ਗਗਨ ਨਾਲ ਤੇ ਉਹਨਾਂ ਦੇ ਪਰਿਵਾਰ ਨਾਲ ਆਪਾਂ ਗੱਲ ਕਰਾਂਗੇ। ਦੱਸੋ ਜੀ, ਥੋੜ੍ਹੀ ਜਿਹੀ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ, ਜਿੰਨੇ ਵੀ ਦਰਸ਼ਕ ਦੇਖ ਰਹੇ ਆ। ਅੱਜ ਭੁੱਲਰ ਜੀ ਇਕੱਠੇ ਹੋਏ ਹਾਂ ਅਸੀਂ, ਸਾਡੀ ਕਬੱਡੀ ਖਿਡਾਰੀ ਬੇਅੰਤ ਮੰਨੂ, ਇਹਦਾ ਜਨਮ ਦਿਨ ਹੈ।
ਅੱਛਾ ਜੀ।
ਤੇ ਅਸੀਂ ਧੰਨਵਾਦ ਕਰਦੇ ਹਾਂ ਵੀਰੇ ਇਹਦੇ ਪਰਿਵਾਰ ਦਾ।
ਹਾਂਜੀ।
ਇਹਦੇ ਫਾਦਰ ਸਾਹਿਬ ਗੁਰਪ੍ਰੀਤ ਸਿੰਘ ਦਵਈ, ਇਹਦੇ ਦਾਦਾ ਜੀ ਨਛੱਤਰ ਸਿੰਘ ਪੰਚਾਇਤ ਮੈਂਬਰ, ਤੇ ਇਹਦੇ ਪੂਰੀ ਪਰਿਵਾਰ ਦਾ, ਇਹਦੇ ਮੰਮੀ ਦਾ, ਇਹਦੇ ਦਾਦੀ ਜੀ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਨਾਲ ਜਨਮ ਦਿਨ ਮਨਾਉਣਾ ਜ਼ਰੂਰੀ ਸਮਝਿਆ। ਤੇ ਮਨਪ੍ਰੀਤ ਮੰਨੂ ਨੂੰ ਸਾਡੀ ਪੂਰੀ ਟੀਮ ਵੱਲੋਂ, ਪੂਰੇ ਖਿਡਾਰੀਆਂ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਜਿਹੜੀ ਬੱਚੀ ਦਾ ਜਨਮ ਦਿਨ ਆ ਜੀ, ਉਹਦਾ ਨਾਮ ਬੇਅੰਤ ਕੌਰ ਆ, ਉਹ ਮੰਨੂ ਕਹਿ ਦਿੰਦੇ ਆ। ਤੇ ਇੱਥੇ ਕੀ ਤਜਰਬਾ ਰਿਹਾ ਉਹਦਾ, ਉਹਦੇ ਬਾਰੇ ਗੱਲ ਕਰਾਂਗੇ। ਕਿੰਨੀ ਉਮਰ ਹੋ ਗਈ ਬੇਟਾ?
13 ਸਾਲ ਜੀ।
13 ਸਾਲ। ਤੇ ਕਿੰਨਾ ਚਿਰ ਹੋ ਗਿਆ ਇੱਥੇ ਖੇਡਦੀ ਨੂੰ?
7 ਮਹੀਨੇ ਜੀ।
7 ਮਹੀਨੇ?
ਹਾਂਜੀ।
ਕੀ ਕੁਛ ਤਿਆਰੀ
ਕਬੱਡੀ ਖੇਡਦੇ ਆ ਜੀ।
ਮੈਂ ਪੁੱਛਦਾ ਸੀ।
ਜੀ, ਵਾਰਮ ਅਪ ਕਰਕੇ 15 ਤੋਂ 20 ਮਿੰਟ ਰਨਿੰਗ ਕਰਦੇ ਹਾਂ ਜੀ।
ਹਾਂ। ਹਾਂਜੀ।
ਉਹ ਤੋਂ ਬਾਅਦ 'ਚ 40 ਮਿੰਟ ਐਕਸਰਸਾਈਜ਼ਾਂ ਕਰਦੇ ਹਾਂ ਜੀ। ਫਿਰ ਅਸੀਂ ਕਬੱਡੀ ਖੇਡ ਕੇ ਕੁੜੀਆਂ 6:30 ਚਲੀਆਂ ਜਾਂਦੀਆਂ ਜੀ।
ਅੱਛਾ ਜੀ।
ਮੁੰਡੇ 8:30 ਜਾਂਦੇ ਆ ਜੀ।
ਮੁੰਡੇ 8:30 ਹੋ ਜਾਂਦੇ। ਤੇ ਵਧੀਆ ਟ੍ਰੇਨਿੰਗ ਕਰਾਉਂਦੇ ਆ?
ਹਾਂਜੀ।
ਇਹ ਬੱਚੇ ਇੱਥੇ ਕਾਫੀ ਟਾਈਮ ਤੋਂ ਖੇਡ ਰਹੇ ਆ ਜੀ ਤੇ ਹੁਣ ਆਪਣੇ ਜਨਮ ਦਿਨ ਇਹ ਵੀ ਸੈਲੀਬ੍ਰੇਟ ਕਰ ਰਹੇ ਆ, ਜਾਂ ਪਿੰਡ ਦੇ ਵਿੱਚੋਂ ਵੀ ਜਿਹੜੇ ਲੋਕ ਆ ਉਹ ਵੀ ਆਪਦੇ ਬੱਚਿਆਂ ਨੂੰ ਇੱਥੇ ਲੈ ਕੇ ਆਉਂਦੇ ਆ। ਤੇ ਜਿਹੜਾ ਕੋਈ ਉਹਨਾਂ ਨੇ ਘਰੇ ਆਪਦੇ ਕੇਕ ਵਗੈਰਾ ਕੱਟਣੇ ਹੁੰਦੇ ਆ ਤੇ ਉਹੀ ਚੀਜ਼ਾਂ ਇੱਥੇ ਇਹਨਾਂ ਦੇ ਖਾਣ ਲਈ ਕੇਲੇ ਵਗੈਰਾ ਤੇ ਫਰੂਟੀਆਂ ਵਗੈਰਾ ਆਏ ਨੇ। ਇਹਨਾਂ ਦੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਜੀ। ਇਹ ਬੱਚੀ ਦੇ ਦਾਦਾ ਜੀ ਨੇ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਨਾਮ ਨਛੱਤਰ ਸਿੰਘ ਜੀ।
ਹਾਂਜੀ।
ਪਿਤਾ ਦਾ ਨਾਮ ਲਾਲ ਸਿੰਘ, ਪੰਚਾਇਤ ਮੈਂਬਰ ਜੀ।
ਅੱਛਾ ਜੀ। ਪਹਿਲਾਂ ਵੀ ਕੋਈ ਬੱਚਾ ਆਉਂਦਾ ਇਸ ਤੋਂ ਇਲਾਵਾ?
ਇਹ ਸਾਡਾ ਬੱਚਾ ਪਹਿਲਾਂ ਨਹੀਂ, ਪਹਿਲੇ ਵਾਰ ਹੀ ਆਉਣ ਲੱਗੀ ਹੈ।
ਅੱਛਾ ਜੀ।
ਹਾਂ।
ਤੇ ਇਹ ਜਿਹੜਾ ਮੁੰਡਾ ਖਿਡਾਉਂਦਾ ਜੀ ਗਗਨ, ਤੁਹਾਡੇ ਪਿੰਡ ਦਾ ਹੀ ਆ?
ਗਗਨ ਮੁੰਡਾ
ਫੌਜੀ ਨਿੰਮਾ ਹੋ ਗਿਆ, ਜਸਪਾਲ ਹੋ ਗਿਆ।
ਤਿੰਨ ਚਾਰ ਮੁੰਡੇ ਬਹੁਤ ਵਧੀਆ ਇਹ ਕੰਮ ਕਰਾਉਂਦੇ ਆ ਇੱਥੇ ਜਵਾਕਾਂ ਨੂੰ।
ਹਾਂਜੀ, ਮੈਂ ਉਹੀ ਪੁੱਛਣਾ ਚਾਹੁੰਦਾ ਸੀਗਾ ਵੀ ਤੁਹਾਡੀ ਵੀ ਬੱਚੀ ਆਉਂਦੀ ਹੈ ਜਿਵੇਂ ਖੇਡ?
ਹਾਂ, ਜਿਵੇਂ ਸਾਡੇ ਬੱਚੇ ਆਉਂਦੇ ਆ, ਹੋਰ ਬੱਚੇ ਵੀ ਆਉਂਦੇ ਆ ਨਾਲ ਇਹਨਾਂ ਦੇ।
ਵੀ ਇਹ ਤੁਹਾਨੂੰ, ਤੁਸੀਂ ਇਹ ਸਿਸਟਮ ਤੁਹਾਨੂੰ ਕਿਵੇਂ ਲੱਗਿਆ, ਮੰਨ ਲਓ ਉਹ ਪਤਾ
ਬਹੁਤ ਵਧੀਆ ਲੱਗਾ ਜੀ, ਬਹੁਤ ਨਿਗਰਾਨੀ ਰੱਖਦੇ ਬੱਚਿਆਂ ਦੀ।
ਅੱਛਾ ਜੀ।
ਤੇ ਬਹੁਤ ਅੱਗੇ ਜਾ ਰਹੇ ਆ ਬੱਚੇ, ਸਾਨੂੰ ਬਹੁਤ ਵਧੀਆ ਲੱਗਦਾ ਜੀ ਇਹਨਾਂ ਦਾ ਕੰਮ।
ਤੁਸੀਂ ਇੱਥੇ ਗਰਾਊਂਡ 'ਚ ਗੇੜਾ ਮਾਰਦੇ ਹੁੰਦੇ ਜੀ ਜਦੋਂ ਇਹ ਖੇਡਦੇ ਬੱਚੇ?
ਨਹੀਂ, ਗਰਾਊਂਡ 'ਚ ਮੈਂ ਇੱਕ ਦੋ ਵਾਰ ਆਇਆ, ਬਾਹਲੇ ਨਹੀਂ ਆਇਆ।
ਮਤਲਬ ਅੱਗੇ ਨਾਲੋਂ ਤੁਹਾਡਾ ਬੱਚਿਆਂ ਦਾ ਫਰਕ ਲੱਗਦਾ ਪਹਿਲਾਂ ਨਾਲੋਂ?
ਪੂਰਾ ਹੀ ਫਰਕ ਹੈ ਜੀ। ਇਹ ਹੈ ਜੀ, ਨਸ਼ੇ ਪੱਤੇ 'ਚੋਂ ਬਚਣਗੇ, ਜੇ ਹੁਣ ਤੋਂ ਇਹਨਾਂ ਨੂੰ ਸੂਝ-ਬੂਝ ਆਊਗੀ ਤਾਂ ਫਿਰ ਅੱਗੇ ਜਾਣਗੇ ਜੀ।
ਹਾਂਜੀ। ਹੋਰ ਕਿਸੇ ਕਰਨੀ ਗੱਲ? ਹੈ? ਅੱਛਾ। ਤੇ ਜਸਪਾਲ ਆ ਜਾ ਤੂੰ, ਤੂੰ ਰਹਿ ਜਾਣਾ ਡਿਊਟੀ ਕਰਕੇ। ਚੱਲੀ ਜਾਂਦਾ ਨਾ। ਇਹ ਜਸਪਾਲ ਸਿੰਘ ਨੇ ਜੀ, ਜਸਪਾਲ ਬਾਬਾ ਕਹਿ ਦਿੰਦੇ ਆਪਾਂ। ਇਹ ਵੀ ਇੱਥੇ ਟ੍ਰੇਨਿੰਗ ਦਿੰਦੇ ਆ ਲਗਾਤਾਰ ਤੇ ਨਾਲੇ ਆਪਣੀ ਡਿਊਟੀ ਕਰਦੇ ਆ। ਤੁਸੀਂ ਵੀ ਜਾਣਕਾਰੀ ਦਿਓ ਜੀ ਥੋੜ੍ਹਾ ਜਿਹਾ।
ਸਤਿ ਸ਼੍ਰੀ ਅਕਾਲ ਜੀ।
ਡਿਊਟੀ ਬਾਰੇ ਦੱਸ ਦਿਓ ਨਾਲ।
ਹਾਂਜੀ।
ਨਾਲ ਡਿਊਟੀ ਬਾਰੇ ਦੱਸ ਦਿਓ ਮੈਂ ਕਿਹਾ।
ਡਿਊਟੀ ਮੈਂ ਸੈਂਟਰ ਯੂਨੀਵਰਸਿਟੀ 'ਚ ਸਿਕਿਉਰਿਟੀ 'ਚ ਡਿਊਟੀ ਕਰਦਾ ਜੀ।
ਹਾਂਜੀ।
ਤੇ ਉਹ ਤਕਰੀਬਨ 3-4 ਸਾਲਾਂ ਤੋਂ। ਪਹਿਲਾਂ ਮੈਂ ਬਾਹਰ ਸੀਗਾ।
ਅੱਛਾ ਜੀ।
ਹਾਂ, ਹੁਣ ਇੱਥੇ ਆ ਸੈਂਟਰ ਯੂਨੀਵਰਸਿਟੀ ਦੇ ਵਿੱਚ। ਤੇ ਵਧੀਆ, ਬਸ ਆਪਣਾ ਤਾਂ ਇਹੋ ਹੀ ਮੈਸੇਜ ਆ ਸਾਰਿਆਂ ਨੂੰ ਵੀ ਆਪਦੇ ਜਵਾਕਾਂ ਨੂੰ ਇੱਧਰ ਗਰਾਊਂਡ ਵੱਲ ਭੇਜਣਾ, ਹਨਾ।
ਹਾਂਜੀ।
ਜਿਵੇਂ ਅੱਜ ਕੱਲ੍ਹ ਮੁੰਡੇ ਆ ਜ਼ਿਆਦਾਤਰ ਨਸ਼ਿਆਂ ਦੇ ਵਿੱਚ, ਜਾਂ ਜਿੱਦਾਂ ਅੱਜ ਕੱਲ੍ਹ ਮੰਡੀਰ ਗਰੁੱਪਬਾਜੀ, ਹਨਾ, ਇਹ ਚੀਜ਼ ਹੋ ਰਹੀ ਆ।
ਹਾਂਜੀ, ਹਾਂਜੀ।
ਵੀ ਉਹ ਤੋਂ ਬਚ ਸਕਣ ਜਵਾਕ, ਵੀ ਬਸ ਇੱਧਰਲੇ ਪਾਸੇ ਗਰਾਊਂਡ ਵਾਲੇ ਪਾਸੇ ਬੱਚਿਆਂ ਨੂੰ ਜੋੜਿਆ ਜਾਵੇ। ਅੱਜ ਕੱਲ੍ਹ ਤਕਰੀਬਨ ਦੇਖਿਆ ਜਾਂਦਾ ਵੀ ਮਾਂ ਪਿਓ ਦਾ ਬਿਲਕੁਲ ਵੀ ਧਿਆਨ ਨਹੀਂ ਹੈਗਾ ਬੱਚਿਆਂ ਤੇ। ਕੱਲੀ ਫਿਕਰ ਕਰਦੇ ਆ ਜਵਾਕਾਂ ਦੀ, ਪਰ ਗਾਈਡੈਂਸ ਕਿਸੇ ਨੂੰ ਨਹੀਂ।
ਫਿਕਰ ਕਰਦੇ। ਸਹੀ ਗੱਲ।
ਦੱਸਦਾ ਕੋਈ ਨਹੀਂ ਆਪਦੇ ਬੱਚਿਆਂ ਨੂੰ, ਕੋਈ ਨਹੀਂ ਘੂਰਦਾ ਨਹੀਂ, ਬਸ ਉੱਦਾਂ ਫਿਕਰ ਕਰੀ ਜਾਂਦੇ ਆ। ਪਰ ਇਹ ਚੀਜ਼ ਨਹੀਂ ਹੈਗੀ, ਬੱਚਿਆਂ ਨੂੰ ਕਿਹਾ ਜਾਵੇ, ਮਾੜਾ ਮੋਟਾ ਪਿਆਰ ਨਾਲ ਸਮਝਾਇਆ ਜਾਵੇ। ਜਿਵੇਂ ਅੱਜ ਕੱਲ੍ਹ ਹੁਣ ਬੱਚੇ ਤਕਰੀਬਨ ਗੁੱਸਾ ਬਹੁਤ ਆ ਜਵਾਕਾਂ 'ਚ, ਪਰ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਜਾਵੇ ਤਾਂ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਹੀਂ ਮੰਨਦੇ। ਹੁਣ ਇੱਥੇ ਸਾਡਾ ਵੀ ਕਹਿਣਾ ਮੰਨਦੇ ਆ।
ਹਾਂਜੀ।
ਜਿੱਥੇ ਟੱਕਰਦੇ ਆ, ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਕੋਈ ਇਹ ਥੋੜ੍ਹੀ ਆ ਵੀ ਅਸੀਂ ਇਹਨਾਂ ਨੂੰ ਕੋਈ ਲਾਲਚ ਦਿੰਦੇ ਆ ਜਾਂ ਅਸੀਂ ਕੋਈ ਇਹਨਾਂ ਤੇ ਕੋਈ ਉਹੋ ਜਿਹਾ ਪ੍ਰੈਸ਼ਰ ਪਾਇਆ ਹੋਇਆ, ਨਹੀਂ, ਸਿਰਫ ਪਿਆਰ ਨਾਲ ਹੀ ਆ।
ਸਹੀ ਗੱਲ ਹੈ।
ਹਨਾ ਜੀ, ਵੀ ਬੱਚਿਆਂ ਨੂੰ ਇਸ ਤਰ੍ਹਾਂ ਹਰੇਕ ਮਾਂ ਪਿਓ ਬੱਚਿਆਂ ਨੂੰ ਗਾਈਡ ਕਰੇ ਔਰ ਇੱਧਰ ਗਰਾਊਂਡ ਵਾਲੇ ਪਾਸੇ ਜੋੜੇ ਤੇ ਵਧੀਆ ਵੀ ਆਉਣ ਵਾਲਾ ਸਮਾਂ ਵਧੀਆ ਰਹੂਗਾ। ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ
ਇਹ ਗੱਲ ਬਿਲਕੁਲ ਸਹੀ ਕਹੀ ਹੈ ਜਸਪਾਲ ਸਿੰਘ ਨੇ। ਇਹ ਜਵਾਕ ਹੁਣ ਜ਼ਿਆਦੇ ਹੋ ਗਏ ਗਿਣਤੀ 'ਚ, ਇਹਨਾਂ 'ਚੋਂ ਪੰਜ ਚਾਰ ਨੂੰ ਜਾਂ 10 ਨੂੰ ਜਾਣਦੇ ਹੋਵਾਂਗੇ ਅਸੀਂ। ਜੇ ਊਂ ਕਿਤੇ ਮਿਲ ਜਾਂਦੇ ਕਈ ਵਾਰੀ ਜਾਂ ਮੋਟਰਸਾਈਕਲ ਤੇ ਜਾਈ ਜਾਂਦੇ ਕਿਤੇ, ਉਦੋਂ ਉਹ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਜਾਂ ਉੱਥੇ ਅੱਜ ਗਰਾਊਂਡ 'ਚ ਗਏ ਆ। ਉਹ ਸੀਲੂ ਨੂੰ ਤਾਂ ਜਾਣਦਾ ਉਹਨਾਂ 'ਚੋਂ ਮੈਂ ਦੋ ਚਾਰ ਹੋਰ, ਤੇ ਮੈਂ ਊਂ ਅੰਦਾਜ਼ਾ ਲਾਇਆ, ਮੈਂ ਕਿਹਾ ਤੁਸੀਂ ਉੱਥੇ ਗਰਾਊਂਡ 'ਚ ਹੁੰਦੇ ਹੋ? ਕਹਿੰਦੇ ਹਾਂ। ਵੀ ਮਤਲਬ ਬੱਚਿਆਂ ਨੂੰ ਫਿਜ਼ੀਕਲੀ ਟ੍ਰੇਨਿੰਗ ਦੇ ਨਾਲ ਨਾਲ ਨਾਰਮਲ ਜ਼ਿੰਦਗੀ ਦੇ ਜਿਹੜੇ ਉਹਨਾਂ ਦੇ ਮੈਨਰ ਨੇ, ਜਿਹੜੇ ਉਹਨਾਂ ਨੂੰ ਸਿਖਾਇਆ ਜਾਂਦਾ, ਬੋਲਚਾਲ ਦਾ ਤਰੀਕਾ, ਕਿਸੇ ਨਾਲ ਕਿਵੇਂ ਗੱਲਬਾਤ ਕਰਨੀ ਆ ਜਾਂ ਨਾਰਮਲ ਇੱਜ਼ਤ ਮਾਨ ਨਾਲ ਸਤਿ ਸ਼੍ਰੀ ਅਕਾਲ ਬੁਲਾਉਣੀ ਆ, ਉਹ ਵੀ, ਉਹ ਸਾਰੀਆਂ ਚੀਜ਼ਾਂ ਵੀ ਸਰਬਪੱਖੀ ਵਿਕਾਸ ਕਰਵਾਇਆ ਜਾਂਦਾ। ਇਹ ਇਕੱਲੀ ਫਿਜ਼ੀਕਲ ਟ੍ਰੇਨਿੰਗ ਨਹੀਂ ਹੈਗੀ। ਤੇ 1-1.5 ਸਾਲ ਤੋਂ ਸ਼ੁਰੂ ਹੋਇਆ ਕੰਮ ਇਹ, ਹੁਣ ਕਾਫੀ ਬੱਚਿਆਂ ਤੱਕ ਪਹੁੰਚ ਗਿਆ।
ਇਹਨਾਂ ਦੀ ਮਿਹਨਤ ਸਦਕੇ ਹੀ ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ, ਮਤਲਬ ਵਿਸ਼ਵਾਸ ਇਹਨਾਂ ਨੇ ਬਣਾਇਆ ਲੋਕਾਂ ਦੇ ਵਿੱਚ, ਫਿਰ ਲੋਕ ਜੁੜੇ ਇਹਨਾਂ ਦੇ ਨਾਲ ਤੇ ਹੁਣ ਪਿੰਡ ਦੇ ਲੋਕ ਵੀ ਸਹਿਯੋਗ ਕਰ ਰਹੇ ਆ। ਇਸ ਲਈ ਇਹ ਸਾਰੇ ਵਧਾਈ ਦੇ ਪਾਤਰ ਨੇ।
ਪਰਮਾਤਮਾ ਸਾਡੀ ਭੈਣ ਦੀ ਲੰਮੀ ਉਮਰ ਬਖਸ਼ੀ, ਇਹਨੂੰ ਤਰੱਕੀਆਂ ਬਖਸ਼ੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੀ। Happy birthday. To you, happy birthday to you, happy birthday to you. Okay, happy birthday ਮੁੰਨਿਆ।